ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ। ਰਾਮਦਾਸ ਅਰਜਨ ਗੁਰੂ ਵਰ ਸ੍ਰੀ ਹਰਿ ਗੋਬਿੰਦ। ਹਰੀ ਰਾਏ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਵਿੰਦ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨ ਹੈ। ਸਰਬ ਕਰਤਬ ਮਮੰ ਕਰਤਾ, ਨਾਨਕ ਲੇਪ ਛੇਪ ਨ ਲਿਪਯਤੇ। ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨ ਹੈ। ਸਰਬ ਕਰਤਬ ਮਮੰ ਕਰਤਾ, ਨਾਨਕ ਲੇਪ ਛੇਪ ਨ ਲਿਪਯਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਖਾਲਸਾ ਸਾਧ ਸੰਗਤ ਜੀਓ, ਜੋ ਆਪ ਜੀ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਜੀ ਦੇ ਦਰਸ਼ਨ ਦੀਦਾਰ ਕਰਦਿਆਂ ਹੋਇਆਂ ਗੁਰਬਾਣੀ ਨੂੰ ਪੜ੍ਹ ਸੁਣ ਕੇ ਲਾਹਾ ਪ੍ਰਾਪਤ ਕਰ ਰਹੇ ਹੋ, ਜੋ ਨਿਤਾ ਪ੍ਰਤੀ ਆਪ ਜੀ ਕਥਾ ਵਿਚਾਰ ਨੂੰ, ਸ਼ਬਦ ਵਿਚਾਰ ਨੂੰ ਸਰਵਣ ਕਰਦੇ ਹੋ, ਸੋ ਮਨਾਂ ਬਿਰਤੀਆਂ ਨੂੰ ਇਕਾਗਰ ਕਰੀਏ। ਪਾਵਨ ਬਾਣੀ ਸ੍ਰੀ ਸਹਸਕ੍ਰਿਤੀ ਦੇ ਸ਼ਲੋਕਾਂ ਦੀ ਕਥਾ ਨੂੰ ਸਰਵਣ ਕਰੀਏ। ਗੱਜ ਵੱਜ ਕੇ ਆਖੋ ਜੀ ਸਤਨਾਮ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨ ਹੈ।
ਸਤਿਗੁਰੂ ਜੀ ਗੁਰੂ ਅਰਜਨ ਦੇਵ ਜੀ ਫਰਮਾਨ ਕਰਦੇ, ਹਰੀ ਲਾਲ ਕ੍ਰਿਸ਼ਨ ਲਾਲ, ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੇਕਰ ਪ੍ਰੀਤ ਨੂੰ ਜੋੜਨਾ ਹੈ, ਜੇਕਰ ਉਸ ਦੇ ਨਾਮ ਨੂੰ ਜਪਣਾ ਹੈ, ਫਿਰ ਨੀਵਾਂਪਨ ਜ਼ਰੂਰੀ ਹੈ। ਕਿਉਂ ਹੰਕਾਰ ਉਸ ਪਰਮੇਸ਼ਰ ਨੂੰ ਨਹੀਂ ਭਾਉਂਦਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਇਹ ਇੱਕ ਥਾਂ ਤੇ ਵਸ ਕੇ ਦੋਵੇਂ ਨਹੀਂ ਰਹਿ ਸਕਦੇ। ਜਾਂ ਤੇ ਹਉਮੈ ਰਵੇਗੀ ਤੇ ਜਾਂ ਫਿਰ ਨਾਮ ਰਵੇਗਾ। ਹਉਮੈ ਮਨੁੱਖ ਨੂੰ ਝੁਕਣ ਨਹੀਂ ਦਿੰਦੀ, ਪਰ ਜੋ ਨਾਮ ਹੈ ਇਹ ਮਨੁੱਖ ਨੂੰ ਝੁਕਾ ਦਿੰਦਾ ਹੈ।
ਸਤਿਗੁਰੂ ਜੀ ਆਖਦੇ, ਐਸੀ ਅਰਦਾਸ ਬੇਨਤੀ ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਕਰੋ। ਸੋ ਕੈਸੀ? ਉਹ ਸਤਿਗੁਰੂ ਜੀ ਆਖਦੇ, ਸਰਬ ਸੀਲ ਮਮੰ ਸੀਲੰ, ਕਿ ਹੇ ਪਰਮੇਸ਼ਰ ਜੀ, ਆਪ ਜੀ ਸਾਰਿਆਂ ਨੂੰ ਠੰਡਤਾ ਜੋ ਹਿਰਦਿਆਂ ਨੂੰ ਬਖਸ਼ਣ ਵਾਲੇ ਹੋ, ਸੋ ਮੈਨੂੰ ਵੀ ਉਹੀ ਹਿਰਦੇ ਨੂੰ ਸ਼ਾਂਤੀ ਬਖਸ਼ੋ, ਟਿਕਾ ਬਖਸ਼ੋ। ਸਰਬ ਪਾਵਨ ਮਮ ਪਾਵਨ ਹੈ, ਤੁਸੀਂ ਸਾਰਿਆਂ ਨੂੰ ਪਵਿੱਤਰ ਕਰਨ ਵਾਲੇ ਹੋ ਤੇ ਮੈਨੂੰ ਵੀ ਪਵਿੱਤਰ ਕਰਨਾ ਕਰੋ।
ਸਰਬ ਕਰਤਬ ਮਮੰ ਕਰਤਾ, ਨਾਨਕ ਲੇਪ ਛੇਪ ਨ ਲਿਪਯਤੇ।
ਸਾਰਿਆਂ ਦੇ ਕਾਰਜਾਂ ਨੂੰ ਕਰਨ ਵਾਲੇ ਹੋ, ਮਮੰ ਕਰਤਾ, ਮੇਰੇ ਵੀ ਕਾਰਜਾਂ ਨੂੰ ਕਰੋ। ਜਦੋਂ ਇਸ ਤਰ੍ਹਾਂ ਅਰਦਾਸ ਬੇਨਤੀ ਹੋਵੇਗੀ ਨਾ, ਹਰ ਵੇਲੇ ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਸਤਿਗੁਰੂ ਜੀ ਕਥਨ ਕਰਦੇ, ਲੇਪ, ਅਪਵਿੱਤਰਤਾ, ਛੇਪ, ਕਲੰਕ ਕਿਤੇ ਵਾਸਤੇ ਵੀ ਮਨੁੱਖ ਨੂੰ ਲਪਾਏ ਮਾਨ ਨਹੀਂ ਹੋਵਣਗੇ।
ਨਹਿ ਸੀਤਲੰ ਚੰਦਰ ਦੇਵ ਹੈ, ਨਹਿ ਸੀਤਲੰ ਬਾਵਨ ਚੰਦਨ ਹੈ।
ਪੁੱਛਿਆ ਕਿ ਠੰਡਕ ਹਿਰਦੇ ਨੂੰ ਕਿਵੇਂ ਆਵੇਗੀ, ਜੋ ਹਿਰਦੇ ਨੂੰ ਸ਼ਾਂਤੀ ਏ ਉਹ ਕਿਵੇਂ ਪ੍ਰਾਪਤ ਹੋਵੇਗੀ? ਸਤਿਗੁਰੂ ਜੀ ਫਰਮਾਨ ਕਰਦਿਆਂ ਹੋਇਆਂ ਆਖਦੇ ਹੈ ਕਿ ਸੰਸਾਰ ਦੇ ਵਿੱਚ ਇੱਕ ਤੇ ਚੰਦਰ ਚੰਦਰਮਾ ਇਹ ਗਿਣਿਆ ਜਾਂਦਾ ਹੈ ਕਿ ਰਾਤ ਨੂੰ ਠੰਡੀਆਂ ਕਿਰਨਾਂ ਦਿੰਦਾ ਹੈ, ਤੇ ਦੂਸਰਾ ਹੈ ਚੰਦਨ ਦਾ ਰੁੱਖ, ਇਹ ਵੀ ਠੰਡਾ ਗਿਣਿਆ ਗਿਆ ਹੈ, ਪਰ ਇਹ ਠੰਡਤਾ ਦੇਣ ਵਾਲੇ ਨੇ, ਕਿਉਂਕਿ ਚੰਦ ਦੀਆਂ ਠੰਡੀਆਂ ਕਿਰਨਾਂ ਦੇ ਵਿੱਚ ਵੀ ਮਨੁੱਖ ਵਿਕਾਰੀ ਹੁੰਦਾ ਹੈ, ਮਨੁੱਖਾਂ ਦੇ ਹਿਰਦਿਆਂ ਨੂੰ ਠੰਡ ਨਹੀਂ ਮਹਿਸੂਸ ਹੁੰਦੀ। ਚੰਦਨ ਦਾ ਰੁੱਖ ਵੀ ਨਹੀਂ ਠੰਡਾ ਮੰਨਿਆ ਜਾਵੇਗਾ, ਕਿਉਂਕਿ ਉਸ ਨੂੰ ਜ਼ਹਿਰ ਜਿਹੜੇ ਉਗਲਣ ਵਾਲੇ ਹਨ ਮਨੁੱਖ, ਤੁਸੀਂ ਲਾ ਲਵੋ ਕਿ ਸੱਪ, ਉਹ ਚੰਦਨ ਦੇ ਰੁੱਖ ਦੇ ਨਾਲ ਲਿਪਟੇ ਰਹਿੰਦੇ। ਇਸ ਤੋਂ ਭਾਵ ਇਹ ਹੈ ਕਿ ਸਤਿਗੁਰੂ ਜੀ ਆਖਦੇ ਕਿ ਚੰਦਰਮਾ ਦੀਆਂ ਠੰਡੀਆਂ ਕਿਰਨਾਂ ਦੇ ਵਿੱਚ ਵੀ ਮਨੁੱਖ ਵਿਕਾਰੀ ਹੁੰਦਾ, ਇਸ ਦੇ ਵਿਕਾਰ ਨਾਸ਼ ਨਹੀਂ ਹੁੰਦੇ। ਰਾਤ ਦੇ ਵੇਲੇ ਕਿਤੇ ਵਿਕਾਰ ਨਾਸ਼ ਹੋਏ ਮਨੁੱਖ ਦੇ? ਨਹੀਂ ਹੋਏ, ਫਿਰ ਕਾਹਦੀ ਠੰਡਤਾ ਏ? ਅੱਗੇ ਚੰਦਰ ਦਾ ਰੁੱਖ ਹੈ, ਦਿੰਦਾ ਤੇ ਉਹ ਠੰਡਕ ਹੈ, ਪਰ ਉਸ ਦਾ ਅਸਰ ਨੇੜਲੇ ਰੁੱਖਾਂ ਤੇ ਵੀ ਹੋ ਜਾਂਦਾ ਏ, ਪਰ ਜਿਹੜਾ ਸੱਪ ਹੈ ਉਹ ਜ਼ਹਿਰ ਵਾਲਾ ਹੁੰਦਾ ਤੇ ਉਹ ਵੀ ਉਸ ਦੇ ਨਾਲ ਲਪਾਏਮਾਨ ਰਹਿੰਦਾ ਹੈ। ਕਿਉਂ? ਹੁਣ ਉਹ ਜ਼ਹਿਰ ਸੱਪ ਨੂੰ ਨਹੀਂ ਬਦਲ ਸਕਿਆ, ਸੱਪ ਦੇ ਜ਼ਹਿਰ ਨੂੰ ਨਹੀਂ ਖਤਮ ਕਰ ਸਕਿਆ ਚੰਦਨ, ਫਿਰ ਉਸ ਦਾ ਕੀ ਲਾਭ? ਉਹ ਠੰਡਤਾ ਦੇਣ ਵਾਲਾ ਨਹੀਂ ਹੈ।
ਨਹਿ ਸੀਤਲੰ ਸੀਤ ਰੁਤੇਣ, ਨਾਨਕ ਸੀਤਲੰ ਸਾਧ ਸੁਵੱਜਣ ਹੈ।
ਇੱਥੇ ਠੰਡੀ ਰੁੱਤ ਇਹ ਵੀ ਮਨੁੱਖ ਦੇ ਹਿਰਦਿਆਂ ਨੂੰ ਠੰਡਿਆਂ ਨਹੀਂ ਕਰ ਸਕਦੇ। ਆਪ ਜੀ ਖਾਲਸਾ ਜੀ ਆ ਦਿਨ ਪੋਹ ਦਾ ਮਹੀਨਾ ਲੰਘ ਕੇ ਗਿਆ, ਠੰਡਾ ਹੈ ਨਾ, ਪਰ ਇਹ ਮਨੁੱਖ ਦੇ ਹਿਰਦੇ ਨੂੰ ਠੰਡਾ ਨਹੀਂ ਕਰ ਸਕਦਾ, ਸਾਡੇ ਸਰੀਰ ਨੂੰ ਠੰਡਿਆਂ ਕਰ ਦੇਵੇਗਾ। ਕਿਉਂ? ਵਿਕਾਰ ਤੇ ਨਹੀਂ ਨਾ ਸਾਡੇ ਹਿਰਦੇ ਦੇ ਵਿੱਚੋਂ ਖਤਮ ਹੋਏ, ਉਸੇ ਤਰ੍ਹਾਂ ਹਨ। ਸਤਿਗੁਰੂ ਜੀ ਫਿਰ ਠੰਡ ਕਿਵੇਂ ਮਹਿਸੂਸ ਹੋਵੇ? ਸਤਿਗੁਰੂ ਜੀ ਆਖਦੇ ਸੀਤਲੰ ਸਾਧ ਸੁਵੱਜਣ ਹੈ, ਸਾਧੂਆਂ ਦੀ ਸੰਗਤ ਦੇ ਨਾਲ, ਗੁਰਮੁਖਾਂ ਦੀ ਸੰਗਤ, ਸਤ ਸੰਗਤ ਜਦੋਂ ਮਨੁੱਖ ਕਰੇਗਾ, ਇਸ ਦਾ ਹਿਰਦਾ ਠੰਡਾ ਹੋ ਜਾਵੇਗਾ। ਜਿੱਥੇ ਬਾਹਰਲੀ ਠੰਡਕ ਮਹਿਸੂਸ ਹੋਵੇਗੀ, ਇਸ ਦੇ ਹਿਰਦੇ ਨੂੰ ਵੀ ਸ਼ਾਂਤੀ ਉਦੋਂ ਪ੍ਰਾਪਤ ਹੋਵੇਗੀ ਜਿਸ ਵੇਲੇ ਸਾਧੂਆਂ ਦਾ ਸੰਗ ਕਰੇਗਾ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਉਹੀ ਅਸਲ ਦੇ ਵਿੱਚ ਠੰਡਾ ਏ ਜੋ ਪਰਮੇਸ਼ਰ ਦਾ ਨਾਮ ਜਪਦਾ ਏ, ਉਸ ਦਾ ਵੀ ਹਿਰਦਾ ਫਿਰ ਸ਼ਾਂਤ ਹੋ ਜਾਂਦਾ ਏ ਜੋ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰਦਾ ਏ। ਅਸਲ ਦੇ ਵਿੱਚ ਉਹੀ ਹਿਰਦਾ ਸ਼ਾਂਤ। ਕਾਫੀ ਤੌਰ 'ਤੇ ਵੇਖਿਆ ਜਾਂਦਾ ਏ ਕਿ ਸੰਸਾਰ ਦੇ ਵਿੱਚ ਮਨੁੱਖ ਇੱਕ ਦੂਸਰੇ ਤੋਂ ਲਾਗਤਬਾਜ਼ੀ ਦੇ ਵਿੱਚ ਸੜਦੇ ਹੈ, ਕਿਉਂਕਿ ਹਿਰਦਾ ਸੜ ਰਿਹਾ ਹੈ। ਕੋਈ ਈਰਖਾ ਕਰਕੇ ਹੈ, ਕੋਈ ਨਿੰਦਿਆ ਕਰਕੇ ਹੈ, ਕੋਈ ਬੋਲ ਕਬੋਲਾਂ ਕਰਕੇ ਹੈ, ਕੋਈ ਜ਼ਮੀਨ ਜਾਇਦਾਦ ਕਰਕੇ ਹੈ, ਕੋਈ ਕਾਰੋਬਾਰਾਂ ਕਰਕੇ ਆਦਿਕ। ਕੋਈ ਨਾ ਕੋਈ ਐਸੀ ਵਜ੍ਹਾ ਬਣੀ ਹੈ ਕਿ ਮਨੁੱਖ ਮਨੁੱਖ ਦਾ ਵੈਰੀ ਬਣਿਆ ਪਿਆ ਹੈ। ਇਸ ਤੋਂ ਭਾਵ ਕੀ ਹੈ ਕਿ ਹਿਰਦਾ ਸੜ ਰਿਹਾ ਹੈ, ਠੰਡਾ ਨਹੀਂ ਹੋਇਆ। ਜਿਸ ਵੇਲੇ ਹਿਰਦਾ ਠੰਡਾ ਹੋਵੇਗਾ ਨਾ, ਤੇ ਫਿਰ ਖਾਲਸਾ ਜੀ ਦਿਮਾਗ ਸੋਚਣਾ ਸ਼ੁਰੂ ਕਰੇਗਾ, ਤੇ ਜਿਸ ਵੇਲੇ ਸੋਚ ਨੇ ਸਾਡੀ ਨੇ ਸੋਚਣਾ ਸ਼ੁਰੂ ਕਰ ਦਿੱਤਾ, ਤੇ ਫਿਰ ਸਾਨੂੰ ਪਤਾ ਲੱਗੇਗਾ ਕਿ ਇਹ ਸੰਸਾਰ ਦੇ ਵਿੱਚ ਤੱਕਦਾ ਤੇ ਤੂੰ ਬੜੇ ਸਮੇਂ ਤੋਂ ਇਹੀ ਕੁਝ ਆਇਆ ਤੇ ਪਰਮੇਸ਼ਰ ਦਾ ਨਾਮ ਵੀ ਕੁਝ ਸਮਾਂ ਜਪ ਲੈ, ਇਹ ਤੇਰੇ ਵਾਸਤੇ ਆਖਰ ਦੇ ਵਿੱਚ ਖਜ਼ਾਨਾ ਹੋਵੇਗਾ। ਲੋਕ ਤੇ ਪਰਲੋਕ ਦੇ ਵਿੱਚ ਤੈਨੂੰ ਸੁੱਖ ਪ੍ਰਾਪਤ ਹੋਣਗੇ। ਲੋਕ ਦੇ ਵਿੱਚ ਖਾਲਸਾ ਜੀ ਸੁੱਖ ਕਿਹੜਾ ਹੈ? ਅਕਸਰ ਇਹ ਕਿਹਾ ਜਾਂਦਾ ਹੈ ਨਾ ਕਿ ਜੋ ਨਾਮ ਜਪਦਾ ਏ ਉਹ ਤੇ ਧਨ ਤੋਂ ਉਸ ਦੇ ਕੋਲ ਤੇ ਇਤਨਾ ਨਹੀਂ ਹੁੰਦਾ, ਤੇ ਜੋ ਨਾਮ ਨਹੀਂ ਜਪਦਾ ਉਸ ਦੇ ਕੋਲ ਧਨ ਬੜਾ ਏ, ਪਰ ਸੁਖੀ ਉਹ ਨਾ ਧਨਵਾਨ ਹੋਣ ਵਾਲਾ ਏ।
ਨਾਮ ਇੱਕ ਐਸੀ ਬਖਸ਼ਿਸ਼ ਹੈ ਕਿ ਧਨ ਕੋਲ ਨਾ ਵੀ ਹੋਵੇ ਤੇ ਮਨੁੱਖ ਨੂੰ ਸੰਤੋਖੀ ਬਣਾ ਦਿੰਦੀ। ਕਰੋੜਾਂ ਵਾਲਿਆਂ ਨੂੰ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ ਜੋ ਧਨ ਕੋਲ ਨਾ ਹੋਵੇ ਤੇ ਆਰਾਮ ਦੇ ਨਾਲ ਸੌਂਦਾ, ਕਿਉਂਕਿ ਸਾਰੀਆਂ ਡੋਰਾਂ ਪਰਮੇਸ਼ਰ ਦੇ ਉੱਤੇ ਸੁੱਟੀਆਂ ਹੋਈਆਂ। ਸੁੱਖ ਦੇ ਨਾਲ ਮਨ ਨੂੰ ਸ਼ਾਂਤੀ ਆ ਗਈ, ਲੋਕ ਵੀ ਸੁੱਖ ਹੈ। ਮਨ ਨੂੰ ਸ਼ਾਂਤ ਅਸ਼ਾਂਤੀ ਆ ਗਈ ਤੇ ਲੋਕ ਵੀ ਇੱਥੇ ਖਾਲਸਾ ਜੀ ਲੋਕ ਦੇ ਵਿੱਚ ਵੀ ਸੁਖੀ ਵਸੇਗਾ, ਕਿਉਂਕਿ ਮਨ ਨੂੰ ਸ਼ਾਂਤੀ ਆ ਗਈ, ਖਿੜੇ ਮੱਥੇ ਰਵੇਗਾ। ਤੇ ਜਦੋਂ ਮਨ ਨੂੰ ਸ਼ਾਂਤੀ ਨਾ ਆਈ ਤੇ ਖਾਲਸਾ ਜੀ ਭਾਵੇਂ ਪੰਜ ਸੌ ਕਿੱਲਾ ਬਣ ਜਾਵੇ, ਫਿਰ ਰਹਿਣਾ ਗਰੀਬ ਦਾ ਗਰੀਬ ਹੀ ਹੈ। ਮਨੁੱਖ ਦੀ ਅਮੀਰੀ ਉਸ ਦੇ ਧਨ ਤੋਂ ਨਹੀਂ ਗਿਣੀ ਜਾਂਦੀ। ਮਨੁੱਖ ਦੀ ਅਮੀਰੀ ਜੋ ਗੁਰਬਾਣੀ ਦੇ ਤੌਰ ਤੇ ਹੈ, ਮਨੁੱਖ ਦੀ ਅਮੀਰੀ ਉਸ ਦੇ ਧਨ ਤੋਂ, ਘਰ ਬਾਰ ਤੋਂ, ਕੋਠੀਆਂ ਕਾਰਾਂ ਤੋਂ, ਜ਼ਮੀਨ ਜਾਇਦਾਦ ਤੋਂ, ਅਹੁਦੇ ਤੋਂ ਅਮੀਰੀ ਨਹੀਂ ਗਿਣੀ ਜਾਂਦੀ ਕਿ ਅਹੁਦਾ ਕਿਹੜਾ ਹੈ ਤੇ ਕਿਤਨਾ ਇਹ ਵੱਡਾ ਅਮੀਰ ਹੈ। ਮਨੁੱਖ ਦੀ ਅਮੀਰੀ ਦਿਲ ਤੋਂ ਗਿਣੀ ਜਾਂਦੀ ਹੈ ਕਿ ਅੰਦਰੋਂ ਕਿਤਨਾ ਅਮੀਰ ਹੈ। ਜੇ ਕੋਈ ਇਸ ਦੇ ਅੱਗੇ ਹੱਥ ਅੱਡਦਾ ਹੈ ਕਿ ਉਸ ਦਿੰਦਾ ਵੀ ਇਹ ਕੁਝ ਕਿਸੇ ਨੂੰ ਕਿ ਨਹੀਂ। ਕਿਉਂ? ਅਮੀਰੀ ਇਕੱਲੀ ਆਪਣੇ ਤੌਰ ਤੇ ਨਹੀਂ ਹੁੰਦੀ, ਅਮੀਰੀ ਉਹ ਹੁੰਦੀ ਹੈ ਕਿ ਜੇ ਸਾਨੂੰ ਪਰਮੇਸ਼ਰ ਨੇ ਕੁਝ ਦਿੱਤਾ ਹੈ ਤੇ ਉਸ ਦੇ ਵਿੱਚੋਂ ਕੁਝ ਕੱਢ ਕੇ ਤੇ ਕਿਸੇ ਗਰੀਬ ਦਾ ਭਲਾ ਕਰ ਦਈਏ, ਅਮੀਰੀ ਉਸ ਨੂੰ ਕਿਹਾ ਜਾਂਦਾ ਹੈ। ਜੋ ਆਪਣੇ ਹੀ ਖਜ਼ਾਨੇ ਭਰੀ ਜਾਣੇ, ਆਪਣੇ ਤੱਕ ਸੀਮਤ ਰਹਿਣਾ, ਉਹ ਅਮੀਰੀ ਨਹੀਂ ਗਿਣਿਆ ਜਾਂਦਾ, ਉਸ ਨੂੰ ਸਵਾਰਥੀ ਕਿਹਾ ਜਾਂਦਾ ਹੈ। ਤੇ ਸਵਾਰਥੀ ਕਿਤੇ ਪਰਮੇਸ਼ਰ ਦੇ ਦਰ ਤੱਕ ਨਹੀਂ ਪਹੁੰਚਿਆ, ਕਿਉਂਕਿ ਸਵਾਰਥ ਆਪਣੇ ਤੱਕ ਰੱਖਦਾ ਏ, ਪਰਮਾਰਥ ਦੂਸਰਿਆਂ ਦੀ ਸੋਚ ਤੱਕ ਖੜਦਾ ਏ। ਤੇ ਜਿਸ ਵੇਲੇ ਦੂਸਰਿਆਂ ਦਾ ਭਲਾ ਹੋਣਾ ਸ਼ੁਰੂ ਹੋ ਗਿਆ, ਕਰਨਾ ਅਸਾਂ ਨੇ ਸ਼ੁਰੂ ਕਰ ਦਿੱਤਾ, ਉਸ ਵੇਲੇ ਪਰਮਾਰਥ ਹੀ ਸਾਨੂੰ ਪਰਮੇਸ਼ਰ ਦੇ ਤਰਨ ਚਰਨਾਂ ਤੱਕ ਲੈ ਕੇ ਜਾਵੇਗਾ। ਸਤਿਗੁਰੂ ਜੀ ਆਖਦੇ ਹਿਰਦਾ ਠੰਡਾ ਹੀ ਉਦੋਂ ਹੋਣਾ ਹੈ ਜਿਸ ਵੇਲੇ ਤੂੰ ਆਪਣੇ ਵਾਸਤੇ ਸੋਚੇਂਗਾ, ਫਿਰ ਨਹੀਂ, ਪਰਮਾਰਥ ਦੇ ਬਾਰੇ ਸੋਚਣਾ ਕਰ। ਤੇ ਪਰਮਾਰਥ ਕਿੱਥੋਂ ਪਤਾ ਲੱਗੇਗਾ, ਕੀ ਸੋਚਣਾ ਹੈ, ਕਿਵੇਂ ਸਾਨੂੰ ਸੋਚਣਾ ਚਾਹੀਦਾ ਹੈ? ਸੀਤਲੰ ਸਾਧ ਸੁਵੱਜਣ ਹੈ, ਸਾਧੂਆਂ ਦੀ ਸੰਗ ਦੇ ਵਿੱਚੋਂ, ਸਾਧੂਆਂ ਦੀ ਸੰਗਤ ਦੇ ਵਿੱਚੋਂ ਇਹ ਸਭ ਕੁਝ ਪ੍ਰਾਪਤ ਹੋਵੇਗਾ ਤੇ ਫਿਰ ਮਨੁੱਖ ਇਹ ਸਿਆਣਾ ਹੋ ਜਾਵੇਗਾ।
ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬੱਤਰ ਪੂਰਨ ਹੈ।
ਹਰੀ ਲਾਲ ਕ੍ਰਿਸ਼ਨ ਲਾਲ ਨੇ ਜਦ ਸੁਣਿਆ ਕਿ ਹਿਰਦਾ ਸ਼ਾਂਤ ਤੇ ਠੰਡਾ ਸੰਤਾਂ ਦੀ ਸੰਗਤ ਦੇ ਵਿੱਚੋਂ ਹੋਵੇਗਾ, ਇਹਨਾਂ ਪੁੱਛਿਆ, ਸਤਿਗੁਰੂ ਜੀ ਸੰਤ ਕਿਹੋ ਜਿਹਾ ਹੁੰਦਾ? ਜੇ ਸੰਤ ਦੀ ਪਹਿਚਾਣ ਕਰਨੀ ਹੋਵੇ ਅਸੀਂ ਤੇ ਭੁਲੇਖਾ ਖਾ ਜਾਵਾਂਗੇ। ਸੰਤ ਦੇ ਲੱਛਣ ਦੱਸਣੇ ਕਰੋ, ਅਸੀਂ ਉਸ ਦੇ ਵਿੱਚ ਵੇਖ ਕੇ ਇਹ ਸਭ ਕੁਝ ਤੇ ਪਹਿਚਾਣ ਸਕੀਏ ਕਿ ਇਹ ਅਸਲ ਦੇ ਵਿੱਚ ਸੰਤ ਹੈ।
ਗੁਰੂ ਅਰਜਨ ਦੇਵ ਜੀ ਆਖਦੇ ਕਿ ਹਰੀ ਲਾਲ ਕ੍ਰਿਸ਼ਨ ਲਾਲ ਸੰਤ ਦੇ ਵਿੱਚ ਨਾ ਛੇ ਗੁਣ ਹੁੰਦੇ, ਛੇ ਲੱਛਣ ਹੁੰਦੇ। ਉਹ ਕਿਹੜੇ ਹੈ? ਪਹਿਲਾ ਸਤਿਗੁਰੂ ਜੀ ਆਖਦੇ ਮੰਤਰੰ ਰਾਮ ਰਾਮ ਨਾਮੰ ਧਿਆਨੰ ਸਰਬੱਤਰ ਪੂਰਨ ਹੈ। ਰਮੇ ਹੋਏ ਪਰਮੇਸ਼ਰ ਦੇ ਨਾਮ ਨੂੰ ਉਹ ਜਪਦੇ ਹੀ ਰਹਿੰਦੇ, ਉਹਨਾਂ ਦੀ ਰਸਨਾ ਦੇ ਉੱਤੇ ਨਾਮ ਰਹਿੰਦਾ ਹੀ ਰਹਿੰਦਾ ਏ ਤੇ ਸਾਰਿਆਂ ਦੇ ਵਿੱਚ ਉਹ ਪਰਮੇਸ਼ਰ ਨੂੰ ਜਾਣ ਕੇ ਤੇ ਉਸ ਦੇ ਧਿਆਨ ਨੂੰ ਧਾਰਨ ਕਰਦੇ। ਸਾਰਿਆਂ ਦੇ ਵਿੱਚ ਪਰਮੇਸ਼ਰ ਨੂੰ ਤੱਕਦੇ ਏ, ਭਾਵੇਂ ਕੋਈ ਦੁਸ਼ਮਣ ਵੀ ਆ ਜਾਵੇ ਨਾ, ਉਸ ਦਾ ਵੀ ਕੋਈ ਗੁੱਸਾ ਗਿਲਾ ਨਹੀਂ ਕਰਦੇ। ਉਹਦੇ ਅੱਗੇ ਵੀ ਖਾਲਸਾ ਜੀ ਉਹ ਦੁਸ਼ਮਣ ਜੋ ਮਰਜ਼ੀ ਕਹੀ ਜਾਵੇ, ਉਸ ਦੇ ਅੱਗੇ ਵੀ ਝੁਕਣਾ ਹੀ ਸੰਤ ਹੈ ਜਿਹੜਾ ਹੈ ਉਹ ਪ੍ਰਵਾਨ ਕਰਦੇ ਹਨ। ਇੱਥੇ ਖਾਲਸਾ ਜੀ ਸਤਿਗੁਰੂ ਜੀ ਆਖਦੇ ਸੰਤ ਦੀ ਰਸਨਾ ਤੇ ਪਹਿਲੀ ਤੇ ਗੱਲ ਇਹ ਹੈ ਕਿ ਪਰਮੇਸ਼ਰ ਦਾ ਨਾਮ ਰਹਿੰਦਾ ਹੈ ਤੇ ਧਿਆਨ ਉਸ ਦਾ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਟਿਕਿਆ ਰਹਿੰਦਾ ਹੈ।
ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਨ ਹੈ।
ਦੂਸਰਾ, ਉਹਨਾਂ ਨੂੰ ਇਤਨਾ ਗਿਆਨ ਹੁੰਦਾ ਏ ਕਿ ਸੁੱਖ ਤੇ ਦੁੱਖ ਦੇ ਵਿੱਚ ਇੱਕ ਸਮਾਨ ਰਹਿੰਦੇ, ਉਹ ਕਿਤੇ ਡੋਲਦੇ ਨਹੀਂ। ਇਹ ਉਹਨਾਂ ਤੇ ਜੁਗਤ ਨਿਰਮਲ ਨਿਰਵੈਰਨ ਹੈ, ਵੈਰ ਤੋਂ ਰਹਿਤ ਤੇ ਨਿਰਮਲ ਉੱਜਲ ਉਹਨਾਂ ਦੇ ਕੋਲ ਇਹ ਜੁਗਤੀ ਹੁੰਦੀ ਕਿ ਦੁੱਖ ਦੇ ਵਿੱਚ ਵੀ ਇੱਕ ਬਿਰਤੀ ਸਮਾਨ ਤੇ ਸੁੱਖ ਦੇ ਵਿੱਚ ਵੀ ਸਮਾਨ। ਉਹ ਕਿਵੇਂ? ਕਿ ਦੁੱਖ ਦੇ ਵਿੱਚ ਜੇ ਕਿਤੇ ਦੁੱਖ ਆ ਗਿਆ ਨਾ, ਉਹਨਾਂ ਨੇ ਇਹ ਨਹੀਂ ਕਹਿਣਾ ਕਿ ਸਾਨੂੰ ਦੁੱਖ ਆਇਆ। ਉਹ ਆਖਦੇ ਕਿ ਸਾਡੇ ਪਿਛਲੇ ਜਨਮ ਦਾ ਕੋਈ ਕਰਮ ਹੈ ਬੁਰਾ ਜੋ ਅਸਾਂ ਨੇ ਕੀਤਾ ਹੋਇਆ ਏ ਤੇ ਪਰਮੇਸ਼ਰ ਸਾਨੂੰ ਦੁੱਖ ਦੇ ਕੇ ਉਸ ਨੂੰ ਉਹ ਕੀਤੇ ਹੋਏ ਪਾਪ ਨੂੰ ਕੱਟ ਰਿਹਾ ਏ। ਇਸ ਦੇ ਵਿੱਚ ਵੀ ਉਹ ਬਿਰਤੀ ਸਮਾਨ ਹੋ ਗਈ। ਸੁੱਖ ਆ ਜਾਵੇ ਤੇ ਇਹ ਨਹੀਂ ਆਖਦੇ ਕਿ ਸੁੱਖ ਆ ਗਿਆ ਏ, ਉਹ ਆਖਦੇ ਕਿ ਸਾਡਾ ਜੋ ਪਿੱਛੇ ਕੀਤੇ ਹੋਏ ਕਰਮ ਕਿਤੇ ਚੰਗਾ ਪੁੰਨ ਕਰ ਲਿਆ ਏ ਤੇ ਸਾਨੂੰ ਇਹ ਧਨ ਪ੍ਰਾਪਤ ਹੋਇਆ ਏ। ਸਾਡੇ ਵਿੱਚ ਇਤਨੀ ਜੁਗਤਾ ਨਹੀਂ, ਸਾਡੇ ਵਿੱਚ ਇਤਨੀ ਪਾਵਰਤਾ ਨਹੀਂ ਕਿ ਅਸੀਂ ਇਸ ਧਨ ਨੂੰ ਕਮਾ ਸਕੀਏ, ਕਿ ਅਸੀਂ ਇੱਥੇ ਸੰਸਾਰ ਦੇ ਵਿੱਚ ਦੁੱਖ ਤੇ ਸੁੱਖ ਤੇ ਮਨੁੱਖ ਆਪ ਜੀ ਨੂੰ ਪਤਾ ਹੈ ਖਾਲਸਾ ਜੀ ਕੱਪੜੇ ਪਹਿਨਦਾ ਹੈ, ਪਰ ਕਈ ਵਾਰ ਹੌਲੇ ਦਿਲ ਦਾ ਮਨੁੱਖ ਕੀ ਕਰਦਾ, ਜਦੋਂ ਜ਼ਿਆਦਾ ਦੁੱਖ ਆ ਜਾਵੇ ਤੇ ਦੁੱਖ ਦੇ ਵਿੱਚ ਇਤਨਾ ਢਹਿ ਢੇਰੀ ਹੋ ਜਾਂਦਾ ਏ ਕਿ ਪਰਮੇਸ਼ਰ ਦਾ ਚੇਤਾ ਭੁੱਲ ਜਾਂਦਾ ਏ, ਦੀਵਾਰਾਂ ਦੀਵਾਰਾਂ ਤੇ ਭਟਕਣਾ ਸ਼ੁਰੂ ਕਰ ਦਿੰਦਾ, ਡੋਲ ਗਿਆ ਏ ਉਹ। ਖਾਲਸਾ ਜੀ ਨਹੀਂ ਉਹ ਅੰਤ ਤੱਕ ਜਾ ਸਕੇਗਾ। ਤੇ ਕਈ ਵਾਰ ਜ਼ਿਆਦਾ ਸੁੱਖ ਆ ਜਾਂਦਾ ਏ ਤੇ ਸਾਰੀ ਸਾਰੀ ਰਾਤ ਜਾਗਦਿਆਂ ਹੋਇਆਂ ਬਤੀਤ ਕਰ ਦਿੰਦਾ ਤੇ ਆਖਦਾ ਏ ਕਿ ਮੇਰੇ ਕੋਲ ਰਾਤ ਤੇ ਬੜੀ ਲੇਟ ਮੈਂ ਸੁੱਤਾ, ਜ਼ਿਆਦਾ ਸੁੱਖ ਸੀ ਨਾ, ਰਾਤ ਸਾਰੀ ਖੁਸ਼ੀ ਮਨਾਉਂਦਾ ਰਿਹਾ, ਖੁਸ਼ੀ ਦੇ ਵਿੱਚ ਵੀ ਪਰਮੇਸ਼ਰ ਦਾ ਚੇਤਾ ਭੁਲਾ ਬੈਠਾ। ਇਹ ਦੋ ਹੀ ਖਾਲਸਾ ਜੀ ਕਾਰਨ ਹਨ ਪਰਮੇਸ਼ਰ ਦੇ ਨਾਲ ਜੁੜਨ ਦੇ ਤੇ ਟੁੱਟਣ ਦੇ।
ਪਹਿਲੀ ਤੇ ਗੱਲ ਇਹ ਹੈ ਕਿ ਦੁੱਖ ਦੇ ਵਿੱਚ ਪਰਮੇਸ਼ਰ ਦਾ ਚੇਤਾ ਭੁੱਲਦਾ ਏ। ਦੂਸਰੀ ਗੱਲ ਇਹ ਹੈ ਕਿ ਸੁੱਖ ਦੇ ਵਿੱਚ ਉਸ ਦਾ ਚੇਤਾ ਭੁੱਲ ਜਾਂਦਾ ਏ। ਸਤਿਗੁਰੂ ਜੀ ਆਖਦੇ ਦੂਸਰਾ ਗੁਣ ਹੁੰਦਾ ਏ ਸੰਤ ਦੇ ਵਿੱਚ ਇਹ ਕਿ ਦੁੱਖ ਤੇ ਸੁੱਖ ਦੇ ਵਿੱਚ ਉਹ ਆਪਣੀ ਇੱਕ ਸਮਾਨ ਬਿਰਤੀ ਰੱਖਦੇ ਹਨ। ਇਹ ਉਹਨਾਂ ਦੇ ਕੋਲ ਜੁਗਤੀ ਉੱਜਲ ਤੇ ਨਿਰਵੈਰ ਵੈਰ ਤੋਂ ਰਹਿਤ ਹੁੰਦੀ ਹੈ।
ਦਿਆਲੰ ਸਰਬੱਤਰ ਜੀਆ ਪੰਚ ਦੋਖ ਬਿਵਰਜਿਤ ਹੈ।
ਤੇ ਤੀਸਰਾ ਗੁਣ, ਸਾਰਿਆਂ ਜੀਵਾਂ ਦੇ ਉੱਤੇ ਉਹ ਦਿਆਲ ਹੁੰਦੇ, ਦਿਆਲਤਾ ਕਰਨ ਵਾਲੇ ਹੁੰਦੇ, ਦਇਆ ਕਰਨ ਵਾਲੇ ਹੁੰਦੇ ਕਿ ਕਿਤੇ ਭਾਵੇਂ ਕੋਈ ਪਸ਼ੂ ਏ ਤੇ ਚਾਹੇ ਕੋਈ ਮਨੁੱਖ ਹੈ, ਸਾਰਿਆਂ ਦੇ ਉੱਤੇ ਉਹ ਦਇਆ ਕਰਦੇ ਹਨ। ਦਿਆਲੰ ਸਰਬੱਤਰ ਜੀਆ ਤੇ ਪੰਚ ਦੋਖ ਬੈਵਰਜਿਤ ਹੈ। ਪੰਜਾਂ ਦੋਖਾਂ ਤੋਂ ਉਹ ਰਹਿਤ ਰਹਿੰਦੇ, ਉਹਨਾਂ ਨੂੰ ਰੋਕ ਕੇ ਰੱਖਦੇ। ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹ ਪੰਜ ਦੋਖ ਹੋ ਗਏ ਤੇ ਪੰਜ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਉਹ ਡੱਕ ਕੇ ਰੱਖਦੇ, ਆਪਣੇ ਆਪ ਦੇ ਉੱਤੇ ਪ੍ਰਭਾਵ ਨਹੀਂ ਪੈਣ ਦਿੰਦੇ, ਰੋਕ ਕੇ ਰੱਖਦੇ ਇਹਨਾਂ ਨੂੰ, ਪੰਜਾਂ ਵਿਕਾਰਾਂ ਨੂੰ। ਆਮ ਤੌਰ 'ਤੇ ਜੋ ਸਾਡੇ ਵਰਗੇ ਮਨੁੱਖ ਹੁੰਦੇ ਇਹਨਾਂ ਵਿਕਾਰਾਂ ਦੇ ਵਿੱਚ ਝੁਲਸ ਜਾਂਦੇ, ਪਰ ਸੰਤਾਂ ਨੂੰ ਇਹਨਾਂ ਦੇ ਕੋਈ ਪਰਵਾਹ ਨਹੀਂ ਹੁੰਦੀ, ਕਿਉਂਕਿ ਉਹਨਾਂ ਨੇ ਆਪਣੀਆਂ ਇੰਦਰੀਆਂ ਨੂੰ ਕਾਬੂ ਕੀਤਾ ਹੁੰਦਾ ਹੈ। ਜੇ ਵੇਖੋਗੇ ਆਪ ਜੀ ਬਾਬਾ ਬੁੱਢਾ ਸਾਹਿਬ ਜੀ ਵੱਲ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਵੱਲ ਤੇ ਵੇਖੋ, ਜਿਨ੍ਹਾਂ ਨੇ ਆਪਣੀਆਂ ਇੰਦਰੀਆਂ 'ਤੇ ਕਾਬੂ ਕੀਤਾ ਹੋਇਆ ਸੀ ਤੇ ਕੋਈ ਉਹਨਾਂ ਨੂੰ ਵਿਕਾਰ ਨਹੀਂ ਸਤਾ ਸਕਿਆ, ਕੋਈ ਉਹਨਾਂ ਨੂੰ ਦੁੱਖ ਨਹੀਂ ਸਤਾ ਸਕਿਆ। ਇਹ ਤੀਸਰਾ ਗੁਣ ਹੁੰਦਾ ਹੈ ਸੰਤ ਦੇ ਵਿੱਚ। ਸਤਿਗੁਰੂ ਜੀ ਆਖਦੇ ਦਇਆਲੰ ਸਰਬੱਤਰ ਜੀਆ ਪੰਚ ਦੋਖ ਬਿਵਰਜਿਤ ਹੈ, ਕਿ ਸਾਰਿਆਂ ਜੀਵਾਂ ਦੇ ਉੱਤੇ ਉਹ ਦਿਆਲਤਾ ਕਰਦੇ ਤੇ ਫਿਰ ਪੰਜਾਂ ਦੋਖਾਂ ਤੋਂ ਉਹ ਰਹਿਤ ਰਹਿੰਦੇ ਹਨ।
ਭੋਜਨੰ ਗੋਪਾਲ ਕੀਰਤੰ ਅਲਪ ਮਾਇਆ ਜਲ ਕਮਲ ਰਹਿਤ ਹੈ।
ਹੁਣ ਭੋਜਨ ਉਹ ਕਿਹੜਾ ਕਰਦੇ? ਸੋ ਇੱਥੇ ਮੈਂ ਪਿੱਛੇ ਥੋੜ੍ਹੀ ਜਿਹੀ ਫਿਰ ਪੰਕਤੀ ਦੀ ਵਿਆਖਿਆ ਕਰਕੇ ਜਾਵਾਂ। ਪੰਚ ਦੋਖ ਬਿਵਰਜਿਤ ਹੈ। ਪੰਜ ਦੋਖ ਸਾਨੂੰ ਕਈ ਵਾਰ ਇਹ ਸਮਝਣ ਦੇ ਵਿੱਚ ਪਤਾ ਨਹੀਂ ਲੱਗਦਾ, ਸੋ ਮੈਂ ਤਾਂ ਕਰਕੇ ਪਿੱਛੇ ਆਇਆ। ਸ਼ਬਦ, ਸਪਰਸ਼, ਰੂਪ, ਰਸ ਤੇ ਗੰਧ, ਇਹ ਪੰਜ ਵਿਕਾਰ ਪੈਦਾ ਇਹਨਾਂ ਤੋਂ ਜ਼ਿਆਦਾਤਰ ਹੁੰਦੇ। ਕਿਵੇਂ ਕਿ ਸ਼ਬਦ, ਜੇਕਰ ਅਸੀਂ ਕਿਸੇ ਨੂੰ ਕੁਝ ਮਾੜਾ ਬੋਲ ਦਈਏ ਤੇ ਤਾਂ ਵੀ ਮਨ ਦੇ ਵਿੱਚ ਵਿਕਾਰ, ਫਿੱਕਾ ਬੋਲ ਬੋਲੀਏ ਤੇ ਉਹ ਸ਼ਬਦ ਦੇ ਰਾਹੀਂ ਸਾਡੇ ਹਿਰਦੇ ਦੇ ਵਿੱਚ ਵਿਕਾਰ ਪ੍ਰਵੇਸ਼ ਹੋ ਗਏ। ਸਪਰਸ਼, ਕਿਸੇ ਸਰੀਰ ਦੇ ਨਾਲ ਸਰੀਰ ਮਿਲਦਾ ਏ, ਤੁਸੀਂ ਲਾ ਲਓ ਕਿ ਅਸੀਂ ਕਿਸੇ ਦੇ ਨਾਲ ਖਹਿੰਦੇ ਹਾਂ ਜਾਂ ਟੱਚ ਹੁੰਦੇ ਹਾਂ ਤੇ ਤਾਂ ਵੀ ਸਾਡੇ ਹਿਰਦੇ ਦੇ ਵਿੱਚ ਵਿਕਾਰ।
ਤੀਸਰਾ ਖਾਲਸਾ ਜੀ ਰੂਪ, ਸੁੰਦਰ ਸਰੂਪ ਨੂੰ ਵੇਖ ਕੇ ਮਨ ਦੇ ਵਿੱਚ ਵਿਕਾਰ ਪੈਦਾ ਹੋਣੇ। ਅੱਗੇ ਹੈ ਰਸ, ਅਨੇਕਾਂ ਤਰ੍ਹਾਂ ਦੇ ਰਸਾਂ ਦੇ ਵਿੱਚ ਮਨੁੱਖ ਸੰਸਾਰ ਦੇ ਵਿੱਚ ਭੋਜਨ ਛਕਦਾ ਹੈ। ਵੇਖੋ ਛੱਤੀ ਪ੍ਰਕਾਰ ਦੇ ਭੋਜਨ, ਛੱਤੀ ਪ੍ਰਕਾਰ ਦੇ ਭੋਜਨ ਛੱਡ ਕੇ ਮਨੁੱਖ ਫਿਰ ਵੀ ਮਾਸ ਹੱਡੀਆਂ ਦੇ ਪਿੱਛੇ ਤੁਰਿਆ ਫਿਰਦਾ ਹੈ, ਵਿਕਾਰੀ ਇਹ ਦੋਖ ਹੈ। ਪੰਜਾਂ ਦੋਖਾਂ ਦੇ ਵਿੱਚ ਇੱਕ ਦੋਖ ਹੈ ਜੋ ਖਾਲਸਾ ਜੀ ਮਾਸ ਨੂੰ ਖਾਂਦਾ ਹੈ ਤੇ ਫਿਰ ਆਪਣੇ ਪੇਟ ਦੀ ਪੂਰਤੀ ਕਰਦਾ, ਇੱਕ ਰਸ ਹੈ ਉਸ ਨੂੰ, ਹੋਰ ਕੋਈ ਨਹੀਂ। ਕਿਉਂ? ਇੱਕ ਰਸ ਦੇ ਕਾਰਨ ਕਿਸੇ ਜੀਵ ਦੀ ਜਾਨ ਲਈ ਜਾ ਰਹੀ ਹੈ, ਉਹ ਵਿਕਾਰ ਮਨ ਦੇ ਵਿੱਚ ਆਉਣੇ ਹੀ ਆਉਣੇ ਹੈ। ਅੱਗੇ ਤੇ ਚਲੋ ਜੋ ਕੁਝ ਭੋਗਣਾ ਹੈ ਵੱਖਰੀ ਗੱਲ ਹੈ। ਤੇ ਤੀਸਰਾ ਹੈ ਗੰਧ, ਸੁਗੰਧੀ, ਜੋ ਇਤਰ ਫੁਲੈਲਾਂ ਖਾਲਸਾ ਜੀ ਲਾ ਲੈਂਦੇ ਤੇ ਜਦੋਂ ਕੋ ਕੋਈ ਵੀ ਕੋਲ ਦੀ ਲੰਘੇਗਾ, ਉਹ ਸੁਗੰਧੀ ਜਿਸ ਵੇਲੇ ਸਾਡੇ ਹਿਰਦੇ ਦੇ ਵਿੱਚ ਜਾਵੇਗੀ, ਸਾਡੇ ਅੰਦਰ ਜਾਵੇਗੀ, ਉਦੋਂ ਵਿਕਾਰ ਪੈਦਾ ਹੋਣ। ਇਹ ਪੰਜ ਦੋਖ ਗਿਣੇ ਗਏ: ਸ਼ਬਦ, ਸਪਰਸ਼, ਰੂਪ, ਰਸ, ਗੰਧ। ਇਹ ਪੰਜਾਂ ਦੋਖਾਂ ਤੋਂ ਮਨ ਦੇ ਵਿੱਚ ਵਿਕਾਰ ਮਨੁੱਖ ਦੇ ਪੈਦਾ ਹੁੰਦੇ। ਉਹ ਫਿਰ ਆਪ ਜੀ ਨੂੰ ਵਿਕਾਰਾਂ ਦਾ ਪਤਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਸ ਕਰਕੇ ਮਨੁੱਖ ਬਾਅਦ ਦੇ ਵਿੱਚ ਦੁਖੀ ਹੁੰਦਾ ਹੈ। ਇੱਥੋਂ ਖਾਲਸਾ ਜੀ ਸਤਿਗੁਰੂ ਜੀ ਆਖਦੇ ਕਿ ਇਹਨਾਂ ਦੋਖਾਂ ਤੋਂ ਸੰਤ ਦੂਰ ਰਹਿੰਦੇ ਹਨ। ਨਾ ਤੇ ਉਹ ਕਿਸੇ ਨਾਲ ਬੋਲ ਬਲਾਸ ਕਰਦੇ ਜ਼ਿਆਦਾ, ਚੁੱਪ ਰਹਿੰਦੇ, ਆਪਣੀ ਮਸਤੀ ਦੇ ਵਿੱਚ ਰਹਿੰਦੇ। ਤੇ ਫਿਰ ਦੂਸਰਾ ਸਪਰਸ਼, ਉਹ ਕਿਸੇ ਨੂੰ ਨੇੜੇ ਆਉਣੇ ਨਹੀਂ ਦਿੰਦੇ, ਸਪਰਸ਼ ਵੀ ਨਹੀਂ ਹੋਣਾ। ਫਿਰ ਰੂਪ, ਉਹ ਨਿਗਾਹ ਚੁੱਕ ਕੇ ਕਿਸੇ ਦੇ ਵੱਲ ਵੇਖਦੇ ਨਹੀਂ, ਕਿਉਂਕਿ ਜੇ ਉਹਨਾਂ ਦੇ ਮਨ ਦੇ ਵਿੱਚ ਕੋਈ ਵਿਕਾਰ ਨਹੀਂ। ਹੁਣ ਇੱਥੇ ਖਾਲਸਾ ਜੀ ਅੱਗੇ ਹੈ ਰਸ, ਉਹਨਾਂ ਦਾ ਵਿਵੇਕੀ ਪਹਿਰਾ ਹੁੰਦਾ ਹੈ, ਉਹ ਰਸ ਤੇ ਉਹਨਾਂ ਦੇ ਵਿੱਚ ਹੈ ਕੋਈ ਨਹੀਂ ਕਿ ਅਸੀਂ ਉਹ ਪਦਾਰਥ ਖਾ ਲਈਏ ਜਾਂ ਉਹ ਛਕ ਲਈਏ। ਤੇ ਸੁਗੰਧੀ, ਸੁਗੰਧੀ ਨੂੰ ਵੀ ਕੋਲ ਨੇੜੇ ਨਹੀਂ ਆਉਣ ਦਿੰਦੇ। ਆਪ ਜੀ ਤੱਕੋਗੇ ਨਾ ਸੰਤ ਬਾਬਾ ਅਵਤਾਰ ਸਿੰਘ ਜੀ ਕਿਤੇ ਵੀ ਖਾਲਸਾ ਜੀ ਕਿਤਨੇ ਘਰਾਂ ਦੇ ਵਿੱਚ ਆਉਂਦੇ ਹਨ। ਸੋ ਇੱਥੇ ਵੀ ਬੜੀ ਵਾਰ ਆਏ, ਸੋ ਦਾਸ ਵੀ ਇਹਦੇ ਨਾਲ ਵੀ ਬੜਾ ਪ੍ਰੇਮ ਹੈ, ਸੋ ਦਾਸ ਵੀ ਉੱਥੇ ਜਾ ਕੇ ਮਿਲ ਕੇ ਆਉਂਦਾ ਏ। ਹੁਣ ਖਾਲਸਾ ਜੀ ਵੇਖੋ ਕਿਤਨੇ ਘਰਾਂ ਦੇ ਵਿੱਚ ਆਉਂਦੇ, ਕਿਤੇ ਛਕਿਆ ਪ੍ਰਸ਼ਾਦਾ ਉਹਨਾਂ ਨੇ, ਕਿਤੇ ਛਕਿਆ ਹੋਵੇ, ਜਲ ਛਕਿਆ ਹੋਵੇ ਕਿਸੇ ਘਰੋਂ? ਨਹੀਂ ਛਕਣਗੇ। ਕਿਉਂ? ਉਹਨਾਂ ਦੇ ਹਿਰਦੇ ਉਹਨਾਂ ਵਿਵੇਕ ਦਾ ਪਹਿਰਾ ਹੈ। ਜੇ ਖਾਲਸਾ ਜੀ ਸਾਡੇ ਵਰਗਾ ਕੋਈ ਰੱਖ ਲਵੇ ਤੇ ਸਾਨੂੰ ਸਵਾਲ ਏ, ਪਰ ਉਹ ਸੰਤ ਹਨ, ਉਹ ਇਹਨਾਂ ਗੱਲਾਂ ਤੋਂ ਸੰਸਾਰ ਤੋਂ ਉੱਚੇ ਉੱਠੇ ਹੁੰਦੇ। ਸਾਨੂੰ ਵੀ ਵਡਿਆਈ ਦੀ ਭੁੱਖ ਹੈ ਤੇ ਦੂਸਰਿਆਂ ਨੂੰ ਵੀ ਜਿਹੜਾ ਹੈ ਅਸੀਂ ਵੇਖਦੇ ਹਾਂ, ਪਰ ਸੰਤ ਇਹਨਾਂ ਗੱਲਾਂ ਤੋਂ ਉੱਚੇ ਉੱਠੇ ਹੁੰਦੇ। ਇੱਥੇ ਖਾਲਸਾ ਜੀ ਸਤਿਗੁਰੂ ਜੀ ਆਖਦੇ ਕਿ ਇਹ ਪੰਜਾਂ ਪੰਜ ਦੋਖ ਤੋਂ ਸੰਤ ਦੂਰ ਰਹਿੰਦੇ ਹਨ, ਪੰਜ ਦੋਖ ਬਿਵਰਜਿਤ ਹੈ। ਫਿਰ ਅੱਗੇ ਭੋਜਨੰ ਗੋਪਾਲ ਕੀਰਤਨੰ, ਸਭ ਤੋਂ ਪਹਿਲਾਂ ਦੁਨਿਆਵੀ ਮਨੁੱਖ ਕੀ ਕਰੇਗਾ? ਅੰਮ੍ਰਿਤ ਵੇਲੇ ਉੱਠ ਕੇ ਆਪਣਾ ਭੋਜਨ ਛਕੇਗਾ ਜਾਂ ਚਾਹ ਛਕੇਗਾ। ਇਹੀ ਹੁੰਦਾ ਹੈ ਨਾ, ਆਮ ਮਨੁੱਖ ਦੀ ਮੈਂ ਉਦਾਹਰਨ ਦੇ ਰਿਹਾ ਹਾਂ ਕਿ ਜਿਸ ਵੇਲੇ ਸਵੇਰੇ ਉੱਠਦਾ ਹੈ ਤੇ ਸਭ ਤੋਂ ਪਹਿਲਾਂ ਚਾਹ ਮੰਗੇਗਾ, ਆਖੇਗਾ ਚਾਹ ਲਿਆਵੋ ਤੇ ਫਿਰ ਮੈਂ ਉੱਠ ਸਕਦਾ ਹਾਂ, ਕੋਈ ਕੰਮ ਕਰ ਸਕਦਾ ਹਾਂ, ਜਾਂ ਕੋਈ ਭੋਜਨ ਲੈ ਕੇ ਆਓ ਜਾਂ ਭੁਜੀਆ ਜਾਂ ਅੱਜ ਕੋਈ ਹੋਰ ਵੀ ਕੁਝ ਹੋ ਸਕਦਾ ਹੈ। ਕਿਉਂ? ਸਰੀਰ ਦੇ ਨਾਲ ਜੁੜੇ। ਪਰ ਜੋ ਸੰਤ ਹੁੰਦੇ ਹੈ, ਇਹਨਾਂ ਦੇ ਵਿੱਚ ਚੌਥਾ ਗੁਣ ਇਹ ਹੈ ਕਿ ਇਹ ਭੋਜਨੰ ਗੋਪਾਲ ਕੀਰਤਨੰ। ਗੋਪਾਲ ਤੋਂ ਭਾਵ ਕਿ ਪ੍ਰਿਥਵੀ ਦੀ ਪਾਲਣਾ ਕਰਨ ਵਾਲੇ ਪਰਮੇਸ਼ਰ ਦਾ ਇਹ ਜਸ ਕਰਕੇ ਤੇ ਉਹ ਭੋਜਨ ਕਰਦੇ। ਸਭ ਤੋਂ ਪਹਿਲਾਂ ਆਤਮਾ ਦੀ ਤ੍ਰਿਪਤੀ ਕਰਦੇ, ਫਿਰ ਇਹ ਖਾਲਸਾ ਜੀ ਭੋਜਨ ਛਕਦੇ। ਭੋਜਨ ਇਹਨਾਂ ਦਾ ਹੁੰਦਾ ਏ ਉਹ ਪਰਮੇਸ਼ਰ ਦਾ ਨਾਮ, ਭੋਜਨ ਹੁੰਦਾ ਏ ਇਹਨਾਂ ਦਾ ਉਹ ਪਰਮੇਸ਼ਰ ਦਾ ਜਸ। ਜਦੋਂ ਇਹ ਕਰਦੇ ਇਹਨਾਂ ਦੀ ਆਤਮਾ ਦੀ ਤ੍ਰਿਪਤੀ ਹੁੰਦੀ ਏ। ਇੱਥੇ ਖਾਲਸਾ ਜੀ ਮਨ ਮਹਿ ਚਿਤਵਉ ਚਿਤਵਨੀ, ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਰੋ, ਹਰ ਦੇਹੁ ਨਾਨਕ ਕੇ ਮੀਤ। ਇੱਥੇ ਸਤਿਗੁਰੂ ਜੀ ਆਖਦੇ ਕਿ ਜੇ ਉਹ ਪਰਮੇਸ਼ਰ ਦੇ ਭੋਜਨ ਨੂੰ ਛਕਣਾ ਹੈ ਨਾ, ਅੰਮ੍ਰਿਤ ਵੇਲੇ ਉੱਠ ਕੇ ਤੇ ਸਭ ਤੋਂ ਪਹਿਲਾਂ ਸਾਨੂੰ ਉਸ ਦੀ ਤ੍ਰਿਪਤੀ ਕਰਨੀ ਚਾਹੀਦੀ ਹੈ। ਅਲਪ ਮਾਇਆ ਇੱਥੇ ਖਾਲਸਾ ਜੀ ਜਲ ਕਮਲ ਰਹਿਤ ਹੈ ਕਿ ਜਿਵੇਂ ਜਲ ਦੇ ਵਿੱਚ ਚਿੱਕੜ ਦੇ ਵਿੱਚ ਕਮਲ ਦਾ ਫੁੱਲ ਹੁੰਦਾ ਏ, ਉਹ ਨਿਰਲੇਪ ਰਹਿੰਦਾ ਏ, ਉਸ ਨੂੰ ਚਿੱਕੜ ਲੱਗ ਨਹੀਂ ਸਕਦਾ। ਇਸੇ ਤਰ੍ਹਾਂ ਹੀ ਖਾਲਸਾ ਜੀ ਸੰਸਾਰ ਦੇ ਵਿੱਚ ਸੰਤ ਪਿਆਰੇ ਰਹਿੰਦੇ, ਉਹਨਾਂ ਨੂੰ ਮਾਇਆ ਨਹੀਂ ਮੋਹ ਸਕਦੀ। ਜਿਵੇਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਰਹਿ